ਲਗਭਗ ਢਾਈ ਮਹੀਨੇ ਦੀ ਚੋਣ ਪ੍ਰਕਿਰਿਆ ਸੀ। ਲੋਕ ਸਭਾ ਦੇ ਸੱਤ ਗੇੜ ਦੇ ਵਿੱਚ ਚੋਣਾਂ ਸਨ। ਆਖਰੀ ਗੇੜ ਦੀ ਜਿਹੜੀ ਚੋਣ ਸੀ ਇੱਕ ਜੂਨ ਨੂੰ, ਉਹ ਪ੍ਰਕਿਰਿਆ ਵੀ ਪੂਰੀ ਹੋ ਗਈ। ਇਸ ਤਰ੍ਹਾਂ ਕਿਹਾ ਜਾ ਸਕਦਾ ਕਿ ਪੰਜ ਸੌ ਤਰਤਾਲੀ ਸੀਟਾਂ ਤੇ ਚੋਣਾਂ ਦਾ ਕੰਮ ਮੁਕੰਮਲ ਹੋ ਗਿਆ। ਕਿਹਾ ਕਿਹਾ ਜਾ ਸਕਦਾ ਲੋਕਤੰਤਰ ਦੇ ਵਿੱਚ ਅਗਰ ਜੇ ਕੋਈ ਸਭ ਤੋਂ ਵੱਡਾ ਹੈ, ਸਭ ਤੋਂ ਵੱਡਾ ਜੱਜ ਹੈ, ਉਹ ਹੈ ਵੋਟਰ, ਉਹ ਹੈ ਜਨਤਾ, ਕਿਉਂਕਿ ਸਭ ਤੋਂ ਵੱਡੇ ਇਸ ਜੱਜ ਨੇ ਹੀ ਆਪਣਾ ਫੈਸਲਾ ਕਰਨਾ ਹੁੰਦਾ ਹੈ, ਆਪਣਾ ਫੈਸਲਾ ਸੁਣਾਉਣਾ ਹੁੰਦਾ ਹੈ। ਜੋ ਫੈਸਲਾ ਇਸ ਵੋਟਰ ਜੱਜ ਨੇ ਕੀਤਾ ਹੁੰਦਾ ਹੈ, ਉਹ ਫੈਸਲਾ ਸਭ ਨੂੰ ਮੰਨਣਾ ਪੈਂਦਾ ਹੈ। ਉਹ ਫੈਸਲਾ ਹੀ ਆਖਰੀ ਫੈਸਲਾ ਹੁੰਦਾ ਹੈ, ਉਹ ਫੈਸਲਾ ਹੀ ਸਾਡੀ ਸਰਕਾਰ ਬਣਾਉਂਦਾ ਹੈ। ਹੁਣ ਕਿਹਾ ਜਾ ਸਕਦਾ ਕਿ ਲੋਕਤੰਤਰ ਦੇ ਇਸ ਪਰਵ ਦੇ ਵਿੱਚ ਸਾਡੇ ਵੋਟਰ ਰੂਪੀ ਜੱਜ ਨੇ ਆਪਣਾ ਫੈਸਲਾ ਸੁਣਾ ਦਿੱਤਾ, ਉਹ ਈ ਵੀ ਐਮ ਦੇ ਵਿੱਚ ਉਹ ਫੈਸਲਾ ਸੁਰੱਖਿਅਤ ਰੱਖ ਦਿੱਤਾ। ਉਹ ਜਿਹੜਾ ਸੁਰੱਖਿਅਤ ਫੈਮਲ ਜਿਹੜਾ ਫੈਸਲਾ ਉਹ ਚਾਰ ਜੂਨ ਨੂੰ ਸੁਣਾਇਆ ਜਾਣਾ ਹੈ। ਉਹ ਚਾਰ ਜੂਨ ਨੂੰ ਉਹ ਫੈਸਲਾ ਜਨਤਾ ਦਾ ਸਭ ਦੇ ਸਾਹਮਣੇ ਆ ਜਾਵੇਗਾ। ਨਮਸਕਾਰ ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੇ ਤੁਹਾਡਾ ਸਭ ਦਾ ਸਵਾਗਤ ਕਰਦਾ। ਲਗਭਗ ਢਾਈ ਮਹੀਨੇ ਦੀ ਚੋਣ ਪ੍ਰਕਿਰਿਆ, ਬੜੀ ਲੰਬੀ ਚੋਣ ਪ੍ਰਕਿਰਿਆ ਸੀ। ਅਲੱਗ-ਅਲੱਗ ਸੱਤ ਗੇੜ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਚੋਣਾਂ ਦਾ ਕੰਮ ਮੁਕੰਮਲ ਹੋਣਾ ਸੀ, ਉਹ ਕੰਮ ਮੁਕੰਮਲ ਹੋ ਗਿਆ। ਕਿਹਾ ਜਾ ਸਕਦਾ ਕਿ ਇੰਨੀ ਲੰਬੀ ਚੋਣ ਪ੍ਰਕਿਰਿਆ ਦੇ ਵਿੱਚ ਇੰਡੀ ਗਠਬੰਧਨ ਨੇ ਵੀ ਬੜਾ ਜ਼ੋਰ ਲਾਇਆ, ਬੜੀ ਮਿਹਨਤ ਕੀਤੀ, ਬੜੇ ਕਿਹਾ ਜਾ ਸਕਦਾ ਕਿ ਜਨਤਾ ਦਾ ਭਰੋਸਾ ਜਿੱਤਣ ਦੀ ਕੋਸ਼ਿਸ਼ ਕੀਤੀ। ਜੇ ਇੰਡੀ ਗਠਬੰਧਨ ਦੀ ਗੱਲ ਕਰੀਏ, ਇੰਡੀ ਗਠਬੰਧਨ ਜਦੋਂ ਬਣਿਆ ਉਸ ਤੋਂ ਬਾਅਦ ਇਹ ਇਸ ਇੰਡੀ ਗਠਬੰਧਨ ਦੇ ਵਿੱਚ ਕਿਸੇ ਨਾ ਕਿਸੇ ਕਾਰਨ ਨੂੰ ਲੈ ਕੇ ਟਕਰਾਅ ਸ਼ੁਰੂ ਹੋ ਗਿਆ, ਮਤਭੇਦ ਸਾਹਮਣੇ ਆਣੇ ਸ਼ੁਰੂ ਹੋ ਗਏ, ਆਪਸ ਦੇ ਵਿੱਚ ਹੀ ਵਿਰੋਧਤਾ ਦਿਖਾਈ ਦਿੱਤੀ। ਇਸ ਵਿਰੋਧਤਾ ਦਾ ਜਾਂ ਮਤਭੇਦਾਂ ਦਾ ਸਭ ਤੋਂ ਵੱਡਾ ਰਿਜ਼ਲਟ ਇਹ ਦੇਖਿਆ ਜਾ ਸਕਦਾ ਹੈ ਕਿ ਨਿਤਿਸ਼ ਕੁਮਾਰ ਜਿਹੜੇ ਇੰਡੀ ਗਠਬੰਧਨ ਦੇ ਹਿੱਸਾ ਸਨ, ਉਹ ਇੰਡੀ ਗਠਬੰਧਨ ਨੂੰ ਬਾਏ ਬਾਏ ਕਹਿ ਕੇ ਐਨ ਡੀ ਏ ਗਠਬੰਧਨ ਦੇ ਵਾਪਸ ਚਲੇ ਗਏ ਤੇ ਭਾਰਤੀ ਜਨਤਾ ਪਾਰਟੀ ਨਾਲ ਮਿਲ ਕੇ ਦੁਬਾਰਾ ਬਿਹਾਰ ਦੀ ਸਰਕਾਰ ਬਣਾ ਲਈ। ਇਸੇ ਤਰ੍ਹਾਂ ਹੀ ਵੈਸਟ ਬੰਗਾਲ ਦੀ ਗੱਲ ਕਰੀਏ, ਉੱਥੇ ਬਿਆਲੀ ਸੀਟਾਂ ਨੇ। ਕਿਹਾ ਜਾ ਸਕਦਾ ਕਿ ਮਹਾਰਾਸ਼ਟਰ ਤੋਂ ਬਾਅਦ ਉਹ ਸਟੇਟ ਸਭ ਤੋਂ ਵੱਡੀ ਗਿਣੀ ਜਾਂਦੀ ਹੈ ਜਿੱਥੇ ਸਭ ਤੋਂ ਵੱਡੀਆਂ ਇਹ ਸਭ ਤੋਂ ਜ਼ਿਆਦਾ ਸੀਟਾਂ ਨੇ। ਮਮਤਾ ਬੈਨਰਜੀ ਵੀ ਇੰਡੀ ਗਠਬੰਧਨ ਤੋਂ ਅਲੱਗ ਹੋ ਕੇ ਚੋਣ ਲੜੀ।
ਲੱਗਦਾ ਸੀ ਕਿ ਸ਼ਾਇਦ ਇੰਡੀ ਗਠਬੰਧਨ ਮਿਲ ਕੇ ਚੋਣ ਲੜੇ, ਉਹ ਲੈਫਟ ਜਾਂ ਕਾਂਗਰਸ ਨੂੰ ਕੁਝ ਸੀਟਾਂ ਦੇ ਦੇਵੇ ਤੇ ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਐਨਡੀਏ ਦਾ ਮੁਕਾਬਲਾ ਕਰਨ ਦੇ ਲਈ ਇਹ ਇਕੱਠੇ ਹੋ ਜਾਣ, ਪਰ ਇਕੱਠੇ ਨਹੀਂ ਹੋ ਪਾਏ। ਮਮਤਾ ਬਨਰਜੀ ਚੋਣ ਮੈਦਾਨ ਵਿੱਚ ਇਕੱਲੇ ਤੌਰ ਤੇ ਉਤਰੀ। ਜਾ ਸਕਦੇ ਰਾਜਨੀਤੀ ਸਾਡੇ ਦੇਸ਼ ਦੀ ਬੜੀ ਅਜੀਬ ਹੈ, ਕਿਹੜਾ ਵਿਰੋਧੀ ਕਦੋਂ ਕਿਸ ਦਾ ਸਾਥੀ ਬਣ ਜਾਵੇ, ਕਿਹੜਾ ਸਾਥੀ ਕਦੋਂ ਕਿਸ ਦਾ ਵਿਰੋਧੀ ਬਣ ਜਾਵੇ, ਇਸ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ। ਇਸ ਇੰਡੀ ਗਠਬੰਧਨ ਦੇ ਜਦੋਂ ਇੰਡੀ ਗਠਬੰਧਨ ਬਣਿਆ ਤਾਂ ਆਮ ਆਦਮੀ ਪਾਰਟੀ ਵੀ ਇੰਡੀ ਗਠਬੰਧਨ ਦੇ ਵਿੱਚ ਹਿੱਸਾ ਬਣੀ। ਇੰਡੀ ਗਠਬੰਧਨ ਵਿੱਚ ਆਮ ਆਦਮੀ ਪਾਰਟੀ ਕਿਵੇਂ ਹਿੱਸਾ ਬਣੀ, ਇਹ ਵੀ ਸਾਰੇ ਜਾਣਦੇ ਨੇ। ਕਦੇ ਕਾਂਗਰਸ ਪਾਰਟੀ ਨੂੰ ਪਾਣੀ ਪੀ ਪੀ ਕੇ ਕੋਸਣ ਵਾਲੀ ਆਮ ਆਦਮੀ ਪਾਰਟੀ, ਪਾਣੀ ਪੀ ਪੀ ਕੇ ਕੋਸਿਆ ਕਰਦੇ ਸੀ ਕਾਂਗਰਸ ਨੂੰ ਤੇ ਕਾਂਗਰਸ ਪਾਰਟੀ ਦੇ ਵੱਡੇ ਵੱਡੇ ਨੇਤਾਵਾਂ ਨੂੰ। ਇਹ ਦੇਸ਼ ਦੀ ਰਾਜਨੀਤੀ ਵਿੱਚ ਰੁਚੀ ਰੱਖਣ ਵਾਲੇ ਹੀ ਨਹੀਂ, ਬਲਕਿ ਕਾਂਗਰਸ ਪਾਰਟੀ ਦੇ ਹਰ ਛੋਟਾ ਵੱਡਾ ਨੇਤਾ ਜਾਣਦਾ ਕਿ ਆਮ ਆਦਮੀ ਪਾਰਟੀ ਜਾਂ ਅਰਵਿੰਦ ਕੇਜਰੀਵਾਲ ਕਾਂਗਰਸ ਬਾਰੇ ਕੀ ਕੀ ਬੋਲਿਆ ਕਰਦੇ ਸਨ। ਪਰ ਕਹਿੰਦੇ ਮਜਬੂਰੀ ਇਹੀ ਜਿਹੀ ਬਣੀ ਕਿ ਉਸ ਆਮ ਆਦਮੀ ਪਾਰਟੀ ਨੂੰ ਵੀ ਕਾਂਗਰਸ ਪਾਰਟੀ ਨਾਲ ਸਮਝੌਤਾ ਕਰਨਾ ਪਿਆ, ਜਦ ਕਿ ਇਹ ਸਾਰਿਆਂ ਨੂੰ ਯਾਦ ਹੋਵੇਗਾ ਕਿ ਆਮ ਆਦਮੀ ਪਾਰਟੀ ਪ੍ਰਮੁੱਖ ਕਿਹਾ ਕਰਦੇ ਸਨ ਕਿ ਉਹ ਕਦੇ ਵੀ ਕਿਸੇ ਨਾਲ ਸਮਝੌਤਾ ਨਹੀਂ ਕਰਨਗੇ, ਪਰ ਮਜਬੂਰੀ ਇਹੋ ਜਿਹੀ ਬਣੀ ਕਿ ਉਸ ਕਾਂਗਰਸ ਪਾਰਟੀ ਨਾਲ ਸਮਝੌਤਾ ਕਰ ਲਿਆ ਗਿਆ। ਦੋਸਤੋ, ਢਾਈ ਮਹੀਨੇ ਚੋਣ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਲੱਗਦਾ ਸੀ ਕਿ ਸ਼ਾਇਦ ਇੰਡੀ ਗਠਬੰਧਨ ਨੂੰ ਕੋਈ ਸਕੂਨ ਮਿਲੇਗਾ, ਇੰਡੀ ਗਠਬੰਧਨ ਦੇ ਲਈ ਕੋਈ ਖੁਸ਼ਖਬਰੀ ਹੋਵੇਗੀ, ਇੰਡੀ ਗਠਬੰਧਨ ਉਸ ਥਕਾਵਟ ਨੂੰ ਭੁੱਲ ਜਾਏਗਾ। ਇਹ ਜੀ ਖੁਸ਼ਖਬਰੀ ਸਾਹਮਣੇ ਆਵੇਗੀ, ਇਹ ਜੀ ਖੁਸ਼ਖਬਰੀ ਸੁਣਾਈ ਦੇਵੇਗੀ। ਪਰ ਕਹਿੰਦੇ ਜੋ EXIT POLL ਦੇ ਰਿਜ਼ਲਟ ਜਾਂ EXIT POLL ਵਿੱਚ ਦੱਸਿਆ ਜਾ ਰਿਹਾ, ਦਿਖਾਇਆ ਜਾ ਰਿਹਾ, ਉਹਨਾਂ ਨੇ ਕਾਂਗਰਸ ਪਾਰਟੀ ਦੇ ਟੈਨਸ਼ਨ ਹੋਰ ਵਧਾ ਦਿੱਤੀ ਹੈ ਜਾਂ ਇੰਡੀ ਗਠਬੰਧਨ ਦੇ ਜਿਹੜੇ ਟੈਨਸ਼ਨ ਹੋਰ ਵਧਾ ਦਿੱਤੀ ਹੈ। ਇੱਕ ਪਾਸੇ ਐਂ ਲੱਗਦਾ ਸੀ ਕਿ ਇੰਡੀ ਗਠਬੰਧਨ ਦੇ ਨੇਤਾ ਅਢਾਈ ਮਹੀਨੇ ਦੀ ਚੋਣ ਪ੍ਰਕਿਰਿਆ, ਲੰਬੀ ਚੋਣ ਪ੍ਰਕਿਰਿਆ ਹੋਣ ਤੋਂ ਬਾਅਦ ਕੋਈ ਥਕਾਵਟ ਦੂਰ ਕਰਨਗੇ, ਪਰ ਐਗਜ਼ੈਕਟ ਪੋਲਾਂ ਨੇ ਉਹਨਾਂ ਦੇ ਆਰਾਮ ਕਰਨ ਦੀ ਸੋਚ ਦਾ ਹੀ ਪਾਣੀ ਫੇਰ ਦਿੱਤਾ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਉਹਨਾਂ ਦੀ ਮਿਹਨਤ ਤੇ ਪਾਣੀ ਫਿਰ ਗਿਆ। ਜੋ ਢਾਈ ਮਹੀਨੇ ਤੋਂ ਉਹ ਕੱਲੀ ਕੱਲੀ ਗਲੀ ਜਾਂ ਕੱਲੀ ਕੱਲੀ ਥਾਂ ਤੇ ਜਾ ਕੇ ਮੋਦੀ ਦੇ ਖਿਲਾਫ ਬੋਲ ਕੇ, ਮੋਦੀ ਦੇ ਨੀਤੀ ਦਾ ਵਿਰੋਧ ਕਰਕੇ ਮੋਦੀ ਸਰਕਾਰ ਨੂੰ ਹਟਾਉਣ ਦੀਆਂ ਗੱਲਾਂ ਕਰ ਰਹੇ ਸਨ, ਉਹ ਲੱਗਦਾ EXIT POLL ਦੇ ਮੁਤਾਬਿਕ ਉਹਨਾਂ ਦੀ ਉਹ ਉਮੀਦਾਂ ਤੇ ਉਹ ਗੱਲ ਖਰੀ ਨਹੀਂ ਉਤਰੀ। ਲੱਗਦਾ ਕਿ ਜਿਹੜਾ ਸਾਡਾ ਦੇਸ਼ ਦਾ ਜੱਜ ਵੋਟਰ ਹੈ, ਵੋਟਰ ਜੱਜ ਹੈ, ਲੱਗਦਾ ਕਿ ਉਸ ਜੱਜ ਵੋਟਰ ਨੇ ਇੰਡੀ ਗਠਬੰਧਨ ਦੀ ਅਪੀਲ ਤੇ ਕੋਈ ਹਾਮੀ ਨਹੀਂ ਭਰੀ, ਇੰਡੀ ਗਠਬੰਧਨ ਦੀ ਅਪੀਲ ਨੂੰ ਨਕਾਰ ਦਿੱਤਾ।
ਕਿਉਂਕਿ EXIT POLL ਦੱਸ ਰਹੇ ਨੇ ਕਿ ਜਿਹੜੇ ਇੰਡੀਆ ਦੇ ਵਿੱਚ ਫਿਰ ਤੋਂ ਤੀਜੀ ਵਾਰ ਮੋਦੀ ਸਰਕਾਰ ਆ ਰਹੀ ਹੈ। ਇਸ ਤਰ੍ਹਾਂ ਕਿਹਾ ਜਾ ਸਕਦਾ ਹੈ ਕਿ ਜਨਤਾ ਨੇ ਕਰ ਦਿੱਤਾ ਖੇਲ, ਦਸ ਰਹੇ ਨੇ EXIT POLL. ਦੋਸਤੋ, ਅਲੱਗ-ਅਲੱਗ ਚੈਨਲਾਂ ਦੇ ਜਾਂ ਅਲੱਗ-ਅਲੱਗ ਏਜੰਸੀਆਂ ਦੇ EXIT POLL ਨੇ, ਪਰ ਸਾਰੇ ਜਿਹੜੇ EXIT POLL ਨੇ, ਇੱਕ ਤਰ੍ਹਾਂ ਨਾਲ ਕਿਹਾ ਜਾ ਸਕਦਾ ਹੈ ਉਹ ਇੰਡੀ ਗਠਬੰਧਨ ਦੇ ਲਈ ਨਿਰਾਸ਼ਾ ਵਾਲੀ ਗੱਲ ਹੈ। ਇੰਡੀ ਗਠਬੰਧਨ ਨੂੰ ਸੱਤਾ ਦੇ ਨੇੜੇ ਤੇੜੇ ਨਹੀਂ ਦੱਸ ਰਹੇ। ਉਹਨਾਂ ਦਾ ਸਭ ਦਾ ਕਹਿਣਾ ਹੈ ਕਿ ਤੀਜੀ ਵਾਰ ਆ ਰਹੀ ਫਿਰ ਮੋਦੀ ਸਰਕਾਰ। ਰਿਪਬਲਿਕ P M A R Q ਦਾ ਜਿਹੜਾ EXIT POLL ਹੈ, ਉਹਦੇ ਮੁਤਾਬਿਕ ਐਨ ਡੀ ਏ ਤਿੰਨ ਸੌ ਉਨਾਹਠ, ਇੰਡੀਆ ਗਠਬੰਧਨ ਇੱਕ ਸੌ ਚੁਰੰਜਾ। ਆਜ ਤੱਕ ਐਕਸੈਸ ਐਕਸੈਸ ਐਨ ਡੀ ਏ ਤਿੰਨ ਸੌ ਇਕਿਆਸੀ, ਇੰਡੀਆ ਗਠਬੰਧਨ ਇੱਕ ਸੌ ਅਠਤਾਲੀ। A B P C voter, N D A ਤਿੰਨ ਸੌ ਅਠਾਹਠ, ਇੰਡੀਆ ਗਠਬੰਧਨ ਇੱਕ ਸੌ ਸਤਾਹਠ। ਨਿਊਜ਼ ਅਠਾਰਾਂ, ਐਨ ਡੀ ਏ ਤਿੰਨ ਸੌ ਬਾਹਠ, ਇੰਡੀਆ ਗਠਬੰਧਨ ਇੱਕ ਸੌ ਚੌਂਤੀ। ਨਿਊਜ਼ ਚੌਵੀ ਚਾਣਕਿਆ, ਐਨਡੀਏ ਐਨਡੀਏ ਗਠਬੰਧਨ ਚਾਰ ਸੌ, ਇੰਡੀਆ ਗਠਬੰਧਨ ਇੱਕ ਸੌ ਸੱਤ। ਰਿਪਬਲਿਕ ਟੀਵੀ ਮੈਟ੍ਰਿਕ ਦੇ ਮੁਤਾਬਿਕ ਐਨਡੀਏ ਗਠਬੰਧਨ ਤਿੰਨ ਸੌ ਤਰਵੰਜਾ ਤੋਂ ਤਿੰਨ ਸੌ ਅਠਾਹਠ, ਇੰਡੀਆ ਗਠਬੰਧਨ ਇੱਕ ਸੌ ਅਠਾਰਾਂ ਤੋਂ ਇੱਕ ਸੌ ਤੇਤੀ। ਦੋਸਤੋ, ਸਾਰਾ ਜਿਹੜੇ EXIT POLL ਨੇ, ਇੱਕ ਤਰ੍ਹਾਂ ਦੇ ਨਾਲ ਮੋਦੀ ਸਰਕਾਰ ਦੀ ਜੈ ਜੈਕਾਰ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਮੋਦੀ ਸਰਕਾਰ ਪੂਰੀ ਬਹੁਮਤ ਦੇ ਨਾਲ ਫਿਰ ਤੋਂ ਆ ਰਹੀ ਹੈ। ਇਸ ਤਰ੍ਹਾਂ ਦੀਆਂ ਖਬਰਾਂ ਨੇ, ਇਸ ਤਰ੍ਹਾਂ ਦੇ EXIT POLL ਨੇ ਕਾਂਗਰਸ ਨੂੰ ਨਿਰਾਸ਼ ਕਰ ਦਿੱਤਾ, ਕਾਂਗਰਸ ਦੀ ਉਮੀਦਾਂ ਤੇ ਪਾਣੀ ਫੇਰ ਦਿੱਤਾ। ਲੱਗਦਾ ਕਿ ਕਾਂਗਰਸ ਦਾ ਸੁਪਨਾ ਚਕਨਾ ਚੂਰ ਕਰ ਦਿੱਤਾ। ਪਰ ਇੱਥੇ ਇਹ ਵੀ ਗੱਲ ਦੱਸਣਯੋਗ ਹੈ ਕਿ ਇਹ EXIT POLL ਨੇ, ਇਹ ਕੋਈ ਨਤੀਜੇ ਨਹੀਂ ਹਨ। ਜਿਹੜੇ ਨਤੀਜੇ ਹਨ, ਉਹ ਚਾਰ ਜੂਨ ਨੂੰ ਸਾਹਮਣੇ ਆਣਗੇ। ਚਾਰ ਜੂਨ ਨੂੰ ਹੀ ਸਾਫ਼ ਹੋ ਜਾਵੇਗਾ ਕਿ ਜੋ ਰਿਜ਼ਲਟ ਨਿਕਲ ਕੇ ਆਵੇਗਾ, ਕਿ ਜੋ EXIT POLL ਦੱਸ ਰਹੇ ਨੇ ਉਹ ਕਿੰਨੇ ਪਰਸੈਂਟ ਖਰੇ ਸਾਬਿਤ ਹੁੰਦੇ। ਹੁਣ ਤਾਂ ਸਿਰਫ ਇਹ ਲੱਗਦਾ ਹੈ ਕਿ ਇੰਡੀ ਗਠਬੰਧਨ ਇਹੀ ਉਮੀਦ ਕਰ ਰਿਹਾ ਹੋਵੇਗਾ ਜਾਂ ਇਹੀ ਦੁਆ ਕਰ ਰਿਹਾ ਹੋਵੇਗਾ ਕਿ ਇਹ ਜਿਹੜੇ EXIT POLL ਨੇ, ਇਹ ਨਤੀਜਿਆਂ ਦੇ ਵਿੱਚ ਨਾ ਬਦਲਣ, ਉਹਨਾਂ ਦੀ ਉਮੀਦਾਂ ਦੇ ਮੁਤਾਬਕ ਹੀ ਰਿਜ਼ਲਟ ਆ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ।